ਹਰ ਸੰਗਤ ਜੀ, ਅੱਜ ਅੱਸੂ ਮਹੀਨੇ ਦੀ ਸੰਗਰਾਂਦ ਆ। ਆਪ ਸਭ ਹਰ ਸੰਗਤ ਨੂੰ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦਾ ਦਿੱਤਾ ਹੋਇਆ ਸ਼ਬਦੀ ਜੈਕਾਰਾ ਪ੍ਰਵਾਨ ਹੋਵੇ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਅੱਜ ਆਪਾਂ ਸਾਖੀ ਦੇ ਵਿੱਚੋਂ ਬਾਬੇ ਰੰਗਾ ਸਿੰਘ ਦੀ ਸਾਖੀ ਪੜਾਂਗੇ ਕਿ ਬਾਬੇ ਰੰਗਾ ਸਿੰਘ ਜੀ ਦੇ ਥੋੜਾ ਜੀਵਨ ਬਾਰੇ ਜਾਣਾਂਗੇ ਕਿ ਉਹਨਾਂ ਨੇ ਆਪਣੀ ਜੀਵਨ ਜ਼ਿੰਦਗੀ ਦੇ ਵਿੱਚ ਕਿੱਦਾਂ ਘਵਿੰਡ ਦੀ ਧਰਤੀ ਦੇ ਉੱਤੇ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਦੇ ਨਾਲ ਆਪਣਾ ਜੀਵਨ ਸਮਾਂ ਜੋ ਉਹਨਾਂ ਕੋਲ ਸੀ ਬਤੀਤ ਕੀਤਾ। ਉਸ ਬਾਰੇ ਸਾਰੇ ਹੀ ਮੇਰੇ ਭੈਣਾਂ ਤੇ ਭਰਾਵਾਂ ਨੇ ਬੜੇ ਧਿਆਨ ਨਾਲ ਸੁਣਨਾ ਜੀ। ਸਾਖੀ Nehklank ਨਰਾਇਣ ਨਾਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਜੀ। ਬਾਬੇ ਰੰਗਾ ਸਿੰਘ ਦੀ ਸਾਖੀ। ਸੱਚੇ ਪਾਤਸ਼ਾਹ ਦਾ ਬਾਬਾ ਰੰਗਾ ਸਿੰਘ ਖਜ਼ਾਨਚੀ ਸੀ। ਬਾਬਾ ਰੰਗਾ ਸਿੰਘ ਜੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਚਾਚਾ ਜੀ ਸਨ। ਸਾਰੀ ਸਿੱਖੀ ਵਿੱਚ ਸੇਵਾ ਲੈਣ ਉਹ ਜਾਂਦਾ ਸੀ। ਚਾਚਾ ਜੀ ਵੀ ਸਨ ਤੇ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਆਪਣਾ ਖਜ਼ਾਨਚੀ ਬਣਾਇਆ ਹੋਇਆ ਸੀ। ਜਿੱਥੇ ਕਿਤੇ ਸੇਵਾ ਸਿੱਖੀ ਵਿੱਚੋਂ ਲੈਣ ਜਾਣਾ ਹੁੰਦਾ ਸੀ, ਸੱਚੇ ਪਾਤਸ਼ਾਹ ਨੇ ਉਹਨਾਂ ਦੀ ਡਿਊਟੀ ਲਾਈ ਹੋਈ ਸੀ। ਜੇ ਪਾਤਸ਼ਾਹ ਸਿੱਖਾਂ ਦੇ ਜਾਣ ਤੇ ਤਾਂ ਵੀ ਬਾਬਾ ਰੰਗਾ ਸਿੰਘ ਨਾਲ ਹੁੰਦਾ ਸੀ। ਦਿੱਲੀ ਦੇ ਵਿੱਚ ਵੀ ਸੱਚੇ ਪਾਤਸ਼ਾਹ 6 ਕੁ ਮਹੀਨੇ ਬਾਅਦ ਘੱਲ ਦਿੰਦੇ ਸਨ ਜੀ। ਐਡਾ ਪਾਤਸ਼ਾਹ ਦਾ ਭੈ ਰੱਖਦਾ ਸੀ, ਸੇਵਾ ਵਿੱਚੋਂ ਇੱਕ ਪੈਸਾ ਵੀ ਨਹੀਂ ਵਰਤਦਾ ਸੀ। ਪਾਤਸ਼ਾਹ ਵੀ ਆਖਣਾ, ਚਾਚਾ ਤੂੰ ਤੁਰ ਕੇ ਨਾ ਕਿਤੇ ਜਾਇਆ ਕਰ, ਕਿਰਾਇਆ ਸੇਵਾ ਵਿੱਚੋਂ ਲਾ ਆਇਆ ਕਰ ਤੇ ਹੋਰ ਵੀ ਜੋ ਤੇਰਾ ਦਿਲ ਕਰੇ ਮਾਇਆ ਵਰਤ ਲਿਆ ਕਰ। ਪਰ ਫੇਰ ਵੀ ਉਸਨੇ ਪੈਸਾ ਨਹੀਂ ਵਰਤਣਾ। ਜੇ ਕਿਸੇ ਸਿੱਖ ਨੇ ਕਿਰਾਏ ਵਾਸਤੇ ਪੈਸੇ ਦੇਣੇ, ਉਹ ਵੀ ਉਸਨੇ ਪਾਤਸ਼ਾਹ ਨੂੰ ਲਿਆ ਦੇਣੇ। ਐਸਾ ਬੇਵਾਸ਼ਨਾ ਹੋਇਆ ਕਿ ਸੱਚੇ ਪਾਤਸ਼ਾਹ ਤੋਂ ਬਿਨਾਂ ਕਿਸੇ ਚੀਜ਼ ਨਾਲ ਪ੍ਰੇਮ ਨਹੀਂ ਸੀ ਕਰਦਾ। ਬਿਰਧ ਸਰੀਰ ਸੀ ਤੇ ਤਾਂ ਵੀ ਹੱਥਾਂ ਦੀ ਸੇਵਾ ਬੜੀ ਕਰਦਾ ਸੀ। ਬਾਗ ਦੇ ਬੂਟਿਆਂ ਦੀ ਬੜੀ ਸੇਵਾ ਕਰਦਾ ਸੀ। ਲੰਗਰ ਵਾਸਤੇ ਸਬਜ਼ੀ ਬੀਜਣੀ ਤੇ ਉਸ ਦੀ ਵੀ ਸੇਵਾ ਕਰਨੀ। ਸੱਚੇ ਪਾਤਸ਼ਾਹ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਬਾਗ ਇਸ ਸਥਾਨ ਤੇ ਜਿੱਥੇ ਅੱਜ ਆਪਾਂ ਬੈਠੇ ਹਾਂ, ਇੱਥੇ ਹੀ ਬਾਗ ਦੇ ਬੂਟਿਆਂ ਦੀ ਸੇਵਾ ਕਰਦੇ ਹੁੰਦੇ ਸੀਗੇ ਬਾਬਾ ਰੰਗਾ ਸਿੰਘ ਜੀ ਤੇ ਲੰਗਰ ਵਾਸਤੇ ਸਬਜ਼ੀ ਵੀ ਇੱਥੇ ਹੀ ਬੀਜਦੇ ਸੀ। ਸਿੱਖਾਂ ਆਖਣਾ, ਬਾਬਾ ਜੀ ਤੁਸੀਂ ਬਿਰਧ ਜੇ, ਤੁਸੀਂ ਬਹਿ ਜਾਓ, ਅਸੀਂ ਜੋ ਕੰਮ ਕਰਦੇ ਹਾਂ। ਉਸ ਆਖਣਾ, ਮੈਂ ਵੀ ਤੁਹਾਡੇ ਵਰਗਾ ਸੇਵਕ ਹਾਂ, ਇਸ ਘਰ ਦੀ ਜਿੰਨੀ ਸੇਵਾ ਕਰੀਏ ਥੋੜੀ ਹੈ। ਬੜਿਆਂ ਭਾਗਾਂ ਵਾਲਾ ਸਰੀਰ ਸੀ।
ਬਾਬਾ ਰੰਗਾ ਸਿੰਘ ਜੀ ਦੇ ਵਿੱਚ ਬਿਲਕੁਲ ਵੀ ਮਾਣ ਹੰਕਾਰ ਨਹੀਂ ਸੀ। ਉਸ ਘਰ ਦੇ ਦਰ ਦੁਆਰੇ ਦੇ ਆਪਣੇ ਆਪ ਨੂੰ ਸੇਵਕ ਦੱਸ ਰਿਹਾ ਕਿ ਮੈਂ ਵੀ ਤੁਹਾਡੇ ਵਰਗਾ ਹੀ ਸੇਵਕ ਆ ਔਰ ਇਸ ਘਰ ਦੀ ਜਿੰਨੀ ਸੇਵਾ ਕਰ ਲਈਏ ਥੋੜੀ ਆ। ਸਿਆਲ ਦਾ ਮਹੀਨਾ ਸੀ ਤੇ ਬਾਬਾ ਰੰਗਾ ਸਿੰਘ ਪਾਤਸ਼ਾਹ ਨੂੰ ਆਖਣ ਲੱਗਾ, ਪਾਤਸ਼ਾਹ ਮੇਰਾ ਬਿਰਧ ਸਰੀਰ ਹੈ, ਕੋਈ ਛਕਣ ਵਾਸਤੇ ਭਾਂਡਾ ਚੰਗਾ ਖਾਣਾ ਬਣਾਈਏ। ਸੱਚੇ ਪਾਤਸ਼ਾਹ ਆਖਿਆ, ਬਾਬਾ ਲੰਗਰ ਵਿੱਚ ਕੋਈ ਤੋਟ ਨਹੀਂ, ਸਾਰੇ ਇੱਕੋ ਜਿਹਾ ਪ੍ਰਸ਼ਾਦ ਛਕਦੇ ਹਨ, ਅਸੀਂ ਵੀ ਤੁਹਾਡੇ ਨਾਲ ਦਾ ਹੀ ਪ੍ਰਸ਼ਾਦ ਛਕਦੇ ਹਾਂ। ਬਾਬੇ ਆਖਿਆ, ਸੱਚੇ ਪਾਤਸ਼ਾਹ ਤੁਸੀਂ ਗੱਭਰੂ ਜੇ ਤੇ ਅਸੀਂ ਬਿਰਧ ਸਰੀਰ ਹਾਂ, ਛਕ ਲਵਾਂਗੇ ਤੇ ਤੁਰੇ ਫਿਰਾਂਗੇ। ਫਿਰ ਸੱਚੇ ਪਾਤਸ਼ਾਹ ਮਾਤਾ ਨੈਣੋ ਤੇ ਬੰਤੀ ਨੂੰ ਆਖਿਆ ਕਿ ਜਿਸ ਤਰ੍ਹਾਂ ਚਾਚਾ ਆਂਦਾ ਹੈ ਇਸ ਨੂੰ ਖੰਡ, ਘਿਓ, ਬਦਾਮ, ਪਿਸਤਾ ਪਾ ਕੇ ਚਾਟੀ ਬਣਾ ਦਿਓ। ਬਾਬਾ ਰੰਗਾ ਸਿੰਘ ਜੀ ਦਾ ਕਿੰਨਾ ਪਿਆਰ ਸੀ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨਾਲ ਕਿ ਉਹਨਾਂ ਨੂੰ ਆਪਣਾ ਭਤੀਜਾ ਕਰਕੇ ਨਹੀਂ ਸਮਝਦੇ ਹੀ, ਪਾਤਸ਼ਾਹੀ ਕਰਕੇ ਸਮਝਦੇ ਹੀ, ਮੰਨਦੇ ਸੀ ਕਿ ਅਕਾਲ ਪੁਰਖ ਆ। ਬਾਬੇ ਆਖਿਆ, ਪਾਤਸ਼ਾਹ ਖਸਖਸ ਤੇ ਗਿਰੀ ਦਾ ਖੋਪਾ ਵੀ ਪਾ ਦਿਓ। ਜਿਸ ਤਰ੍ਹਾਂ ਬਾਬੇ ਆਖਿਆ ਉਸੇ ਤਰ੍ਹਾਂ ਪਾਤਸ਼ਾਹ ਤੇ ਮਾਤਾ ਹੋਰਾਂ ਉਸ ਨੂੰ ਬਣਾ ਦਿੱਤਾ। ਮਾਤਾ ਹੋਰਾਂ ਬਣਾ ਕੇ ਚਾਟੀ ਭਾਂਡੇ ਦੀ ਤਿਆਰ ਕਰ ਛੱਡੀ। ਸੱਚੇ ਪਾਤਸ਼ਾਹ ਰਾਤ ਨੂੰ ਸੰਗਤਾਂ ਸਮੇਤ ਆਏ ਹਨ। ਮਾਤਾ ਹੋਰਾਂ ਪਾਤਸ਼ਾਹ ਅੱਗੇ ਚਾਟੀ ਰੱਖ ਦਿੱਤੀ। ਸੱਚੇ ਪਾਤਸ਼ਾਹ ਸਾਰੀ ਸੰਗਤ ਨੂੰ ਵਰਤਾਇਆ। ਜੋ ਬਚਿਆ ਸਾਰਾ ਪਦਾਰਥ ਸੀ ਜਿਹੜਾ ਉਹ ਪਾਤਸ਼ਾਹ ਬਾਬੇ ਰੰਗਾ ਸਿੰਘ ਨੂੰ ਫੜਾ ਦਿੱਤਾ। ਅਗਲੇ ਦਿਨ ਬਾਬੇ ਆਪ ਇਕੱਲੇ ਨੇ ਕੱਢ ਕੇ ਛਕਿਆ ਹੈ। ਰਾਤ ਜਦੋਂ ਪਾਤਸ਼ਾਹ ਦਾ ਧਿਆਨ ਕਰਕੇ ਬੈਠਾ ਤੇ ਸੱਚੇ ਪਾਤਸ਼ਾਹ ਖੋਟੀ ਚੀਜ਼ ਗੋਹਾ ਚਾਟੀ ਵਿੱਚ ਤੇ ਹੱਥ ਵਿੱਚ ਵਿਖਾਇਆ ਹੈ। ਸਵੇਰੇ ਉੱਠ ਕੇ ਪਾਤਸ਼ਾਹ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮੈਂ ਨਹੀਂ ਛਕਣਾ। ਪਾਤਸ਼ਾਹ ਆਖਣ ਲੱਗੇ, ਬਾਬਾ ਕੀ ਗੱਲ ਹੈ? ਉਸਨੇ ਆਖਿਆ, ਜੀ ਤੁਸੀਂ ਛਕਣ ਨਹੀਂ ਦਿੰਦੇ। ਪਾਤਸ਼ਾਹ ਆਖਿਆ, ਬਾਬਾ ਅਸੀਂ ਤੈਨੂੰ ਕੀ ਆਂਦੇ ਹਾਂ? ਆਖਣ ਲੱਗਾ, ਜੀ ਮੈਨੂੰ ਤੁਸਾਂ ਰਾਤ ਚਾਟੀ ਵਿੱਚ ਤੇ ਹੱਥ ਵਿੱਚ ਛਕਦੇ ਨੂੰ ਗੋਹਾ ਵਿਖਾਇਆ ਹੈ, ਇਸ ਕਰਕੇ ਮੈਂ ਨਹੀਂ ਟੱਬਰ ਨਾਲੋਂ ਵੱਖਰੀ ਚੀਜ਼ ਖਾਣੀ। ਸੱਚੇ ਪਾਤਸ਼ਾਹ ਨੂੰ ਬਾਬੇ ਚਾਟੀ ਉਸੇ ਤਰ੍ਹਾਂ ਮੋੜ ਦਿੱਤੀ। ਉਹਨਾਂ ਨੇ ਸਾਰੀ ਸੰਗਤ ਨੂੰ ਵਰਤਾ ਦਿੱਤਾ ਹੈ। ਬਚਨ ਸੁਣ ਕੇ ਸਾਰੀ ਸੰਗਤ ਬੜੀ ਹੱਸਦੀ ਹੈ। ਸਾਰੇ ਰੰਗ ਵੇਖ ਕੇ ਬਾਬਾ ਰੰਗਾ ਸਿੰਘ ਦੀ ਦੇਹ ਛੁੱਟੀ। ਸੱਚੇ ਪਾਤਸ਼ਾਹ ਦੀ ਉਹਨਾਂ ਤੇ ਬਹੁਤ ਮਿਹਰ ਸੀ। ਹਰ ਸੰਗਤ ਜੀ, ਇਹ ਸੀ ਜਨਮ ਸਾਖੀ ਬਾਬੇ ਰੰਗਾ ਸਿੰਘ ਜੀ ਪਰਥਾਏ।